ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਭਰਾ ਗੱਜਣ ਸਿੰਘ ਰੈਲ ਮਾਜਰਾ ਹੱਥ ਜੋੜ ਕੇ ਬੇਨਤੀ ਕਰਦਾ ਹੈ, ਅੱਜ ਉਨੱਤੀ ਤਰੀਕ ਦਿਨ ਬੁੱਧਵਾਰ, ਸਵੇਰੇ ਲਗਭਗ ਸੱਤ ਸਵਾ ਸੱਤ ਵਜੇ ਦਾ ਟਾਈਮ ਹੈ। ਵੀਰੋ, ਮੈਂ ਇਹ ਬੇਨਤੀ ਤਾਂ ਕਰਨਾ ਚਾਹੁੰਦਾ ਹਾਂ ਵੀਰ ਜੀ, ਜਿੰਨੇ ਵੀ ਐਮ ਪੀ ਬਣੇ ਹਨ ਇਹ ਬਾਹਰੋਂ ਬਣੇ ਸੀ। ਸਾਡੇ ਰੋਪੜ ਵਾਸੀਆਂ ਦਾ ਕਿਸੇ ਵੀ ਪਾਰਟੀ ਨੇ ਕੋਈ ਵੀ ਨੁਮਾਇੰਦਾ ਨਹੀਂ ਖੜ੍ਹਾ ਕੀਤਾ। ਮੈਂ ਇਹ ਜ਼ਰੂਰੀ ਹੀ ਦੱਸਣਾ ਚਾਹੁੰਦਾ ਹਾਂ ਕਿਉਂਕਿ ਇਹਨਾਂ ਪਾਰਟੀਆਂ ਨੂੰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਕੋਈ ਪਿਆਰ ਨਹੀਂ ਹੈਗਾ, ਕਿਉਂਕਿ ਜੇ ਇਹਨਾਂ ਪਾਰਟੀਆਂ ਨੂੰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਨਾਲ ਪਿਆਰ ਹੁੰਦਾ ਇਹ ਲੋਕਲ ਕੈਂਡੀਡੇਟ ਦਿੰਦੇ। ਮੈਂ ਵੀ ਮਨ ਦੇ ਵਿੱਚ ਇਹ ਬਣਾਇਆ ਸੀ, ਅਗਰ ਕੋਈ ਵੀ ਪਾਰਟੀ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਲੋਕਲ ਕੈਂਡੀਡੇਟ ਦਿੰਦਾ ਤੇ ਮੈਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਦੀ ਮਦਦ ਕਰਦਾ। ਮੇਰੀ ਬੇਨਤੀ ਹੈ, ਅੱਜ ਤੁਹਾਡੇ ਭਰਾ ਗੱਜਣ ਸਿੰਘ ਨੂੰ ਲੋਕਲ ਹੋਣ ਕਰਕੇ ਤੁਹਾਡੀ ਇੱਕ ਇੱਕ ਵੋਟ ਦੀ ਲੋੜ ਹੈ। ਮੈਂ ਇੱਕ ਜ਼ਰੂਰੀ ਦੱਸਣਾ ਚਾਹੁੰਦਾ ਹਾਂ, ਕਿਉਂਕਿ ਬੰਦੇ ਜ਼ਿਆਦਾ ਹੋਣ ਕਰਕੇ ਮੇਰੇ ਖਿਆਲ 'ਚ ਜਿਹੜਾ ਮਸ਼ੀਨਾਂ ਨੇ ਉਹ ਦੋ ਲਾਈਆਂ ਜਾਣਗੀਆਂ। ਤੁਹਾਡੇ ਭਰਾ ਗੱਜਣ ਸਿੰਘ ਦਾ ਚੋਣ ਨਿਸ਼ਾਨ ਗੰਨਾ ਤੇ ਕਿਸਾਨ ਵੀਹ ਨੰਬਰ 'ਤੇ ਹੈ, ਕਿਉਂਕਿ ਜਦੋਂ ਤੁਰਨਾ ਹੈ ਕਿਸੇ ਬਜ਼ੁਰਗਾਂ ਨੂੰ ਕੋਈ ਦਿੱਕਤ ਨਾ ਹੋਵੇ। ਪੜ੍ਹੇ ਲਿਖੇ ਸੂਝਵਾਨੋ, ਆਪਣੇ ਮੇਰੇ ਭਰਾਵੋ, ਘਰੋਂ ਬਜ਼ੁਰਗਾਂ ਨੂੰ, ਮਾਤਾ ਭੈਣਾਂ ਨੂੰ ਚੋਣ ਨਿਸ਼ਾਨ ਗੰਨਾ ਤੇ ਕਿਸਾਨ ਮਸ਼ੀਨ ਦਾ ਵੀਹ ਨੰਬਰ ਦਾ ਬੋ ਬਟਨ ਦੱਸ ਕੇ ਭੇਜੋ, ਕਿਉਂਕਿ ਇਹ ਜਿਹੜੀਆਂ ਪਾਰਟੀਆਂ ਕਰੋੜਾਂ ਰੁਪਈਆ ਖਰਚ ਰਹੀਆਂ, ਇਹਨਾਂ ਨੇ ਮੇਰੇ ਭਰਾਵੋ ਜਿਵੇਂ ਪਹਿਲਾਂ ਨਹੀਂ ਕੰਮ ਕੀਤਾ, ਇਹਨਾਂ ਨੇ ਹੁਣ ਵੀ ਕੋਈ ਕੰਮ ਨਹੀਂ ਕਰਨਾ। ਤੁਹਾਡਾ ਭਰਾ ਗੱਜਣ ਸਿੰਘ ਰੈਲ ਮਾਜਰਾ, B S Lucky Dhaba, Ropar bypass ਹੈ। ਮੈਂ ਜ਼ਰੂਰੀ ਦੱਸਣਾ ਚਾਹੁੰਦਾ ਹਾਂ, ਜਿੰਨਾ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਹੈ, ਇੰਨਾ ਹੀ ਮੈਨੂੰ ਮੋਰਿੰਡਾ ਹੈ, ਇੰਨਾ ਹੀ ਮੈਨੂੰ ਮੋਹਾਲੀ ਹੈ, ਇੰਨਾ ਹੀ ਡਿਸਟ੍ਰਿਕਟ ਨਵਾਂ ਸ਼ਹਿਰ ਹੈ। ਸ਼ਹੀਦ ਭਗਤ ਸਿੰਘ ਦਾ ਜਿਹੜਾ ਜੱਦੀ ਘਰ 'ਤੇ ਬੁੱਤ ਲੱਗਿਆ ਹੋਇਆ ਹੈ। ਮੈਂ ਇਹ ਜ਼ਰੂਰੀ ਦੱਸਣਾ ਚਾਹੁੰਦਾ ਹਾਂ ਮੇਰੇ ਭਰਾਵੋ, ਜਿੰਨੇ ਕੈਂਡੀਡੇਟ ਆਏ ਨੇ ਸਾਰੇ ਦੇ ਸਾਰੇ ਬਾਹਰੋਂ ਨੇ। ਤੁਹਾਡਾ ਭਰਾ ਗੱਜਣ ਸਿੰਘ ਰੈਲ ਮਾਜਰਾ ਲੋਕਲ ਹੈ। ਜਦੋਂ ਵੀ ਤੁਹਾਡਾ ਮਨ ਕਰਦਾ, ਜਿੱਥੇ ਤੁਸੀਂ ਕਹੋਗੇ ਉੱਥੇ ਆਉਣ ਲਈ ਵੀ ਤਿਆਰ ਸੀ ਅਤੇ ਤਿਆਰ ਹੈ, ਅਤੇ ਜਿੱਥੇ ਤੁਸੀਂ ਭੇਜੋਗੇ ਉੱਥੇ ਜਾਣ ਲਈ ਵੀ ਤਿਆਰ ਹੈ। ਮੇਰੇ ਵੀਰੋ, ਜਿਹੜੀ ਕਿ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਲਗਭਗ ਸਤਾਰਾਂ ਸੌ ਪਿੰਡ ਦੇ ਵਿੱਚ ਤੁਹਾਡਾ ਵੀਰ ਗੱਜਣ ਸਿੰਘ ਨਹੀਂ ਪਹੁੰਚ ਪਾਇਆ। ਉਹਦੀਆਂ ਕਾਰਨਾਂ ਮੈਂ ਕਦੇ ਤੁਹਾਡੇ ਕੋਲ ਬੈਠ ਕੇ ਦੱਸੂਗਾ, ਕਿਉਂਕਿ ਮੇਰੀ ਡਾਕੂਮੈਂਟਰੀ ਕਲੀਅਰ ਕਰਨ ਵਾਸਤੇ ਮੈਨੂੰ ਬਹੁਤ ਤੰਗ ਕੀਤਾ ਗਿਆ। ਸਿਰਫ ਮੈਨੂੰ ਚੋਣ ਪ੍ਰਚਾਰ ਕਰਨ ਵਾਸਤੇ ਛੇ ਔਰ ਸੱਤ ਦਿਨ ਦਾ ਟਾਈਮ ਮਿਲਿਆ ਹੈ। ਮੈਂ ਇਹ ਤੁਹਾਨੂੰ ਮੈਂ ਤਾਂ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਭਰਾਵੋ, ਇਸ ਹਲਕੇ ਦੇ ਵਿੱਚੋਂ ਕੋਈ ਵੀ ਗਰੀਬ ਜਾਂ ਲੋਕਲ ਬੰਦਾ ਕੋਈ ਗਾਹਾਂ ਨੂੰ ਫਾਈਲ ਭਰੂਗਾ, ਉਹਨੂੰ ਗਾਹਾਂ ਦੇ ਗਾਹਾਂ ਦਿੱਕਤਾਂ ਆ ਜਾਣੀਆਂ ਨੇ।
ਕਿਉਂਕਿ ਸੈਂਟਰ ਦੀਆਂ ਸਰਕਾਰਾਂ ਜਿਹੜੇ ਵੱਡੇ ਵੱਡੇ ਪੈਸਿਆਂ ਵਾਲੇ ਧਨਾਢ ਨੇ, ਉਹਨਾਂ ਲੋਕਾਂ ਦਾ ਕਬਜ਼ਾ ਵੱਧਦਾ ਜਾਂਦਾ ਹੈ। ਮੈਂ ਇਸ ਕਰਕੇ ਬੇਨਤੀ ਕਰਨਾ ਚਾਹੁੰਦਾ, ਗਾਹਾਂ ਨੂੰ ਤੁਹਾਡੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਹੋਊਗੀ, ਕਾਗਜ਼ ਪੱਤਰ ਕੋਈ ਭਰਨਾ ਪੈ ਗਿਆ, ਉਹਦਾ ਬਹੁਤ ਔਖਾ ਹੋਊਗਾ। ਇਸ ਕਰਕੇ ਮੇਰੀ ਬੇਨਤੀ ਕਬੂਲ ਕਰਿਓ, ਜਿਹਦੇ ਕੋਲ ਪਹੁੰਚਿਆ, ਜਿਸ ਦੇ ਕੋਲ ਨਹੀਂ ਪਹੁੰਚਿਆ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਹੀ ਚੋਣ ਨਿਸ਼ਾਨ ਗੰਨਾ ਤੇ ਕਿਸਾਨ ਦਾ ਬਟਨ ਦੱਬ ਕੇ ਵੋਟ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।